ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਖੇਪ ਇਤਿਹਾਸ ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ ਬਿਦਰ। ਜਦੋਂ ਸੰਸਾਰ ਵਿੱਚ ਜ਼ੁਲਮ ਤੇ ਝੂਠ ਹੱਦੋਂ ਟੱਪ ਗਿਆ, ਉਦੋਂ ਪਰਮਾਤਮਾ ਵੱਲੋਂ ਕਿਸੇ ਨਾ ਕਿਸੇ ਮਹਾਂਪੁਰਸ਼ ਨੂੰ ਸੱਚ ਅਤੇ ਧਰਮ ਵਰਤਾਉਣ ਲਈ ਸ੍ਰਿਸ਼ਟੀ 'ਤੇ ਭੇਜਿਆ। ਪੰਦਰਵੀਂ ਸਦੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ੍ਰਿਸ਼ਟੀ ਦੇ ਭਲੇ ਵਾਸਤੇ ਅਵਤਾਰ ਧਾਰਿਆ। ਚਾਰ ਉਦਾਸੀਆਂ ਵਿੱਚ ਹਰ ਧਰਮ ਦੇ ਆਗੂਆਂ ਨਾਲ ਮੁਲਾਕਾਤ ਕਰਦੇ ਸ਼ਬਦ ਗੁਰੂ ਦਾ ਉਪਦੇਸ਼ ਦੇ ਕਰ ਇੱਕ ਅਕਾਲ ਪੁਰਖ ਨਾਲ ਅਭੇਦ ਹੋਣ ਦਾ ਮਾਰਗ ਸਮਝਾਇਆ ਅਤੇ ਦੂਸਰੀ ਉਦਾਸੀ ਦੱਖਣ ਦੇਸ਼ ਦੀ ਕੀਤੀ। ਸੁਲਤਾਨਪੁਰ ਲੋਧੀ ਪੰਜਾਬ ਤੋਂ ਚੱਲ ਕੇ ਰਾਜਸਥਾਨ, ਮੱਧਿਆ ਪ੍ਰਦੇਸ਼, ਮਹਾਰਾਸ਼ਟਰ ਹੁੰਦੇ ਹੋਏ ਬਿਦਰ ਪਹੁੰਚੇ। ਜਿੱਥੇ ਚਸ਼ਮਾ ਚੱਲ ਰਿਹਾ ਹੈ, ਇੱਥੇ ਆਸਣ ਲਾਇਆ। ਬਿਦਰ ਦੀ ਜਨਤਾ ਦਰਸ਼ਨ ਕਰਨ ਵਾਸਤੇ ਆਈ। ਸਾਰਿਆਂ ਨੇ ਮਿਲ ਕਰਕੇ ਬੇਨਤੀ ਕੀਤੀ, ਸਤਿਗੁਰੂ ਜੀ, ਆਪ ਜੀ ਸੰਸਾਰੀ ਜੀਵਾਂ ਦਾ ਉਧਾਰ ਕਰ ਰਹੇ ਹੋ, ਸਾਡੇ ਉੱਤੇ ਵੀ ਕਿਰਪਾ ਕਰੋ। ਇਸ ਧਰਤੀ 'ਤੇ ਪਾਣੀ ਨਹੀਂ ਹੈ, ਜੋ ਹੈ ਉਹ ਖਾਰਾ ਹੈ, ਸਾਨੂੰ ਮਿੱਠੇ ਜਲ ਦਾ ਪ੍ਰਵਾਹ ਬਖਸ਼ੋ। ਸਤਿਗੁਰਾਂ ਨੇ ਸਾਰਿਆਂ ਦੀ ਬੇਨਤੀ ਪ੍ਰਵਾਨ ਕਰਦਿਆਂ ਸਤ ਕਰਤਾਰ ਦਾ ਉਚਾਰਨ ਕੀਤਾ ਤੇ ਆਪਣਾ ਸੱਜਾ ਪੈਰ ਪਹਾੜੀ ਨਾਲ ਸੁਹਾਇਆ, ਪਾਣੀ ਚੱਲ ਪਿਆ। ਅਪ੍ਰੈਲ ਪੰਦਰਾਂ ਸੌ ਬਾਰਾਂ ਤੋਂ ਮਿੱਠਾ ਚਸ਼ਮਾ ਚੱਲ ਰਿਹਾ ਹੈ। ਸਾਰਾ ਬਿਦਰ ਸ਼ਹਿਰ ਪਾਣੀ ਪੀਣ ਵਾਸਤੇ ਇੱਥੋਂ ਲੈ ਜਾਂਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਸਿੱਖੀ ਦਾ ਬੀਜ ਬੀਜਿਆ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਪੰਥ ਦਾ ਨਿਰਮਾਣ ਕੀਤਾ, ਤਾਂ ਪੰਜਵਾਂ ਪਿਆਰਾ ਭਾਈ ਸਾਹਿਬ ਸਿੰਘ ਜੀ ਇੱਥੇ ਇਸੇ ਬਿਦਰ ਦੀ ਧਰਤੀ ਤੋਂ ਜਾ ਕੇ ਪੰਜਾਂ ਪਿਆਰਿਆਂ ਵਿੱਚ ਹਾਜ਼ਰ ਹੋਏ ਸਨ। ਪੰਥ ਦੀ ਜਰਨੈਲ ਮਾਤਾ ਮਾਤਾ ਭਾਗ ਕੌਰ ਜੀ, ਜੋ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਨਾਲ ਪੰਜਾਬ ਤੋਂ ਨੰਦੇੜ ਆਏ ਸਨ।
ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ ਵਿੱਚ ਉਹਨਾਂ ਦਾ ਅੰਤਮ ਅਸਥਾਨ ਗੁਰਦੁਆਰਾ ਮਾਤਾ ਭਾਗ ਕੌਰ ਜੀ ਦੇ ਨਾਮ ਨਾਲ ਸੁਸ਼ੋਭਿਤ ਹੈ। ਇਹ ਸੰਖੇਪ ਇਤਿਹਾਸ ਗੁਰਦੁਆਰਾ ਨਾਨਕ ਝੀਰਾ ਬਿਦਰ ਵਿੱਚ ਬੋਰਡ ਲੱਗਾ ਹੈ। ਜਦੋਂ ਵੀ ਤੁਸੀਂ ਸੰਗਤਾਂ ਦੇ ਨਾਲ ਦਰਸ਼ਨ ਕਰਨ ਜਾਂਦੇ ਹੋ ਤਾਂ ਜ਼ਰੂਰ ਪੜ੍ਹ ਕੇ ਜਾਂ ਫੋਟੋ ਵੀਡੀਓ ਰਾਹੀਂ ਸੰਗਤਾਂ ਨਾਲ ਸਾਂਝ ਪਾਇਆ ਕਰੋ, ਜਾਣਕਾਰੀ ਵੱਧਦੀ ਹੈ ਸਿੱਖ ਇਤਿਹਾਸ ਦੀ। ਸ੍ਰੀ ਹਜ਼ੂਰ ਸਾਹਿਬ ਨਾਂਦੇੜ ਸਾਹਿਬ ਤੋਂ ਤਕਰੀਬਨ ਇੱਕ ਸੌ ਅੱਸੀ ਕਿਲੋਮੀਟਰ ਦਾ ਵਾਇਆ ਹੈ। ਟਾਈਮ ਸਾਢੇ ਤਿੰਨ ਤੋਂ ਚਾਰ ਘੰਟੇ ਕਾਰਾਂ, ਟੈਕਸੀਆਂ ਜਾਂ ਬੱਸਾਂ ਰਾਹੀਂ ਲੱਗਦਾ ਹੈ। ਆਉਣ ਜਾਣ ਤਿੰਨ ਸੌ ਸੱਠ ਕਿਲੋਮੀਟਰ ਹੈ। ਇੱਕ ਸਵਾਰੀ ਦਾ ਕਿਰਾਇਆ ਸਾਢੇ ਤਿੰਨ ਸੌ ਤੋਂ ਚਾਰ ਸੌ ਰੁਪਏ ਕਿਰਾਇਆ ਲੱਗਦਾ ਹੈ। ਜਦ ਨਾਨਕ ਝੀਰਾ ਸਾਹਿਬ ਨੂੰ ਜਾਂਦਿਆਂ ਰਸਤੇ ਵਿੱਚ ਯਾਦਗਾਰ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦਾ ਆਉਂਦਾ ਹੈ। ਉਹ ਤਕਰੀਬਨ ਨੰਦੇੜ ਤੋਂ ਸੱਤਰ ਕੁ ਕਿਲੋਮੀਟਰ 'ਤੇ ਆਉਂਦਾ ਹੈ ਅਤੇ ਉੱਥੇ ਲੰਗਰ ਹਾਲ, ਚਾਹ, ਲੱਸੀ, ਲੰਗਰ ਮਿਲਦਾ ਹੈ। ਬਾਥਰੂਮ ਜਾਣ ਦੀ ਸੁਵਿਧਾ ਹੈ, ਗੱਡੀਆਂ ਦੀ ਪਾਰਕਿੰਗ ਹੈ। ਲੰਗਰ ਹਾਲ ਉੱਤੇ ਜਹਾਜ਼ ਵੀ ਬਣਿਆ ਹੈ। ਸੰਗਤਾਂ ਅੰਦਰ ਬੈਠਦੀਆਂ ਹਨ ਅਤੇ ਬਾਹਰੋਂ ਉਸਦੇ ਦਰਸ਼ਨ ਕਰਦੀਆਂ ਹਨ। ਬਾਬਾ ਨਰਿੰਦਰ ਸਿੰਘ ਜੀ, ਬਲਵਿੰਦਰ ਸਿੰਘ ਜੀ ਹਜ਼ੂਰ ਸਾਹਿਬ ਵਾਲਿਆਂ ਵੱਲੋਂ, ਮਹਾਂਪੁਰਖਾਂ ਵੱਲੋਂ ਇਹ ਸਾਰੀਆਂ ਸੇਵਾਵਾਂ ਉੱਥੇ ਚੱਲਦੀਆਂ ਹਨ। ਉੱਥੇ ਦੇ ਸਾਰੇ ਹੀ ਗੁਰਦੁਆਰਾ ਸਾਹਿਬ ਉਹਨਾਂ ਦੀਆਂ ਸੇਵਾਵਾਂ ਨਾਲ ਚੱਲਦੇ ਹਨ। ਇਹ ਛੋਟਾ ਕਰਕੇ ਇਤਿਹਾਸ ਸੰਗਤਾਂ ਨਾਲ ਸਾਂਝਾ ਕੀਤਾ ਹੈ। ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਗਲ ਦਵਾਰ ਕੋ ਛਾਡ ਕੇ ਨਾਨਕ ਸ਼ਰਨ ਦੁਆਰ। ਜੇ ਤੁਧ ਭਾਵਈ ਰੰਗ ਰਤੇ ਨਿਰਵਾਣ ਸੱਚਾ ਪਾਵਈ। ਰੰਗ ਰਤੇ ਨਿਰਵਾਣ ਸੱਚਾ ਗਾਵਈ। ਨਾਨਕ ਸ਼ਰਨ ਦੁਆਰ ਜੇ ਤੁਧ ਪਾਵਈ। ਨਾਨਕ ਸ਼ਰਨ ਦੁਆਰ ਜੇ ਤੁਧ ਪਾਵਈ। ਨਾਨਕ ਸ਼ਰਨ ਦੁਆਰ ਜੇ ਪਾਵਈ। ਨਾਨਕ ਸ਼ਰਨ ਦੁਆਰ ਪਾਵਈ। ਡਿਠਾ ਸਭ ਸੰਸਾਰ, ਡਿਠਾ ਸਭ ਸੰਸਾਰ, ਸੁਖ ਨਾ ਨਾਮ ਬਿਨਾ, ਸੁਖ ਨਾ ਨਾਮ ਬਿਨਾ, ਸੁਖ।
पुष्कर, पुष्कर, अजमेर।
ਜਿਨ ਮੇਰਾ ਸਤਿਗੁਰ ਦੇਖਿਆ ਜਾਏ, ਜਿਨ ਮੇਰਾ ਸਤਿਗੁਰ ਦੇਖਿਆ ਜਾਏ। ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਡਿਠਾ ਸਭ ਸੰਸਾਰ, ਡਿਠਾ ਸਭ ਸੰਸਾਰ, ਸੁਖ ਨਾ
ਕਿੱਥੇ ਆ?
ਡਿਠਾ ਸਭ ਸੰਸਾਰ, ਸੁਖ ਨਾ ਸੁਖ ਨਾ ਸੁਖ ਨਾ ਨਾਮ ਬਿਨਾ। ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ, ਸੁਖ ਨਾ ਨਾਮ ਬਿਨ,
ਆਓ ਇੱਕ ਦੋ।
ਸੁਖ ਨਾ ਨਾਮ ਬਿਨ, ਡਿਠਾ ਸਭ ਸੰਸਾਰ, ਡਿਠਾ ਸਭ ਸੰਸਾਰ, ਸੁਖ ਨਾ
ਕਿੱਥੇ ਆ?
ਡਿਠਾ ਸਭ ਸੰਸਾਰ, ਸੁਖ ਨਾ ਸੁਖ ਨਾ।